ਹਾਂਜੀ, ਸਤਿ ਸ੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਤੇ ਜੀ, ਰਾਮ ਰਾਮ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ ਅੱਜ ਦੀ ਵੀਡੀਓ ਦਿਖਾਉਂਦੇ ਆ ਟਰੱਕ ਵਾਲਿਆਂ ਦੀ ਯੂਰਪ ਦੀ ਜ਼ਿੰਦਗੀ। ਹਾਂਜੀ, ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਧੰਨਵਾਦ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਪਿਆਰ ਦਿੱਤਾ। ਜੇ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ, ਫਸਟ ਟਾਈਮ ਆਏ ਹੋ, ਤਾਂ ਆਪਾਂ ਤੁਹਾਨੂੰ ਆਪਣੇ ਚੈਨਲ ਬਾਰੇ ਦੱਸ ਦਈਏ। ਆਪਣਾ ਚੈਨਲ ਆ ਜੋ ਪਿੱਛੇ ਲੋਗੋ ਨੇ ਨਾ ਟਰੱਕ ਤੇ ਜਹਾਜ਼ ਬਾਰੇ। ਸੋ ਆਪਣੇ ਚੈਨਲ ਦੇ ਇਸ ਤਰ੍ਹਾਂ ਰਿਲੇਟਡ ਵੀਡੀਓ ਆਊਗੀਆਂ। ਸੋ ਕਿਵੇਂ ਇੱਕ ਟਰੱਕ ਦਾ ਲਾਇਸੈਂਸ ਤੁਹਾਨੂੰ ਪੂਰੀ ਦੁਨੀਆ ਘੁਮਾ ਸਕਦਾ, ਕਿਵੇਂ ਮੈਂ ਇੱਕ ਗਰੀਬ ਘਰ ਚੋਂ ਉੱਠ ਕੇ ਆਪਾਂ ਦੁਨੀਆ ਪੂਰੀ ਘੁੰਮ ਰਹੇ ਹਾਂ ਟਰੱਕਾਂ ਦੇ ਸਿਰੋਂ। ਸੋ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ, ਕਿਵੇਂ ਦੀ ਹੁੰਦੀ ਹੈ ਜਿਵੇਂ ਕਿ ਲਾਈਫ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ ਜੀ, ਵੀਡੀਓ ਨੂੰ ਸਕਿਪ ਨਾ ਕਰਿਓ। ਸੋ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਕਿਵੇਂ ਦੀ ਹੁੰਦੀ ਲਾਈਫ। ਸੋ ਇੱਥੇ ਆਪਾਂ ਗੱਡੀ ਲਾਈ ਸੀ ਜੀ ਰਾਤ ਨੂੰ। ਸੋ ਇੱਥੇ ਆਪਣੇ ਮੂਹਰੇ ਗੱਡੀ ਲਾ ਗਿਆ ਕੋਈ। ਸੋ ਇੱਥੇ ਛੋਟੀਆਂ ਕੰਪਨੀਆਂ ਦੇ ਵਿੱਚ ਪਾਰਕਿੰਗ ਹੁੰਦੀ ਨਹੀਂ, ਤਾਂ ਆਪਾਂ ਨੂੰ ਉਰੇ ਪਰੇ ਗੱਡੀ ਲਾਗੇ ਛਾਗੇ ਲਾਉਣੀ ਪੈਂਦੀ ਕਿਤੇ ਨਾ ਕਿਤੇ। ਸੋ ਇੱਥੇ ਆਪਾਂ ਗੱਡੀ ਲਾਈ ਸੀ ਰੋਡ ਤੇ, ਆਪਾਂ ਨੂੰ ਮਿਲ ਗਈ ਸੀ ਜਗ੍ਹਾ। ਸੋ ਇੱਥੇ ਆਪਾਂ ਗੱਡੀ ਲਾਤੀ, ਪਿੱਛੇ ਆਪਾਂ ਕਰਦੇ ਚੈੱਕ, ਜੇ ਜਗ੍ਹਾ ਹੋਈ ਫਿਰ ਰਿਵਰਸ ਕਰਕੇ ਤਾਂ ਆਪਾਂ ਕੱਢ ਕੇ ਜਾਵਾਂਗੇ ਕੰਮ ਤੇ। ਸੋ ਇਸੇ ਤਰ੍ਹਾਂ ਹੀ ਲੋਕੀ ਗੱਡੀਆਂ ਲਾ ਕੇ ਆਪਣੀ ਰਾਤ ਇੱਥੇ ਕੱਟਦੇ ਨੇ ਮੋਸਟਲੀ, ਜਦੋਂ ਆਪਾਂ ਨੂੰ ਪਾਰਕਿੰਗ ਨਹੀਂ ਮਿਲਦੀ। ਸੋ ਇਸ ਤਰ੍ਹਾਂ ਦੀ ਹੁੰਦੀ ਸੋ ਲਾਈਫ। ਸੋ ਇੱਥੋਂ ਆਪਾਂ ਗੱਡੀ ਕੱਢ ਕੇ ਫਿਰ ਚੱਲਦੇ ਹਾਂ ਜੀ ਲੋਡਿੰਗ ਦੀ ਪਲੇਸ ਤੇ। ਸੋ ਲੋਡਿੰਗ ਪਲੇਸ ਤੇ ਆ ਲੱਗਦਾ ਹੈ ਕਿ ਕੋਈ ਲੱਕੜਾਂ ਦਾ ਇਸ ਤਰ੍ਹਾਂ ਦਾ ਕੰਮ ਆ, ਫਿਰ ਬੈਲਟਾਂ ਵੀ ਮਾਰਨੀਆਂ ਪਊਗੀਆਂ। ਸੋ ਇੱਥੇ ਆਪਾਂ ਨੂੰ ਆ ਦਿਖਿਆ ਜੀ ਲਾਂਡਰੀ ਦੀਆਂ ਮਸ਼ੀਨਾਂ। ਸੋ ਇਹ ਵਧੀਆ ਲੱਗਾ, ਇਹ ਸਸਤਾ ਹੈ ਥੋੜ੍ਹਾ ਜਿਹਾ। ਲਾਗੇ ਹੀ ਇੱਥੇ ਪੀਜ਼ੇ ਦੀਆਂ ਵੀ ਮਸ਼ੀਨਾਂ ਹੁੰਦੀਆਂ, ATM ਦੀ ਮਸ਼ੀਨ ਲੱਗਦੀ ਆ, ਹੈ ਨਾ ਜੀ। ਸੋ ਇਹ ਟੈਕ ਦਾ ਹੀ ਆ ਸਾਰਾ, ਇੱਥੇ ਸਾਰਾ ਕੁਛ ਟੈਕਨੀਕਲ ਹੀ ਆ ਇਹ। ਸੋ ਇੱਥੇ ਆਪਾਂ ਤੋਂ ਟਾਈਮ ਤਾਂ ਹੈ ਨਹੀਂ ਹੁਣ, ਨਹੀਂ ਤਾਂ ਕੱਪੜੇ ਤਾਂ ਆਪਣੇ ਧੋਣ ਵਾਲੇ ਸੀ। ਸੋ ਆਪਾਂ ਜਾ ਕੇ ਕਰਦੇ ਹਾਂ ਜੀ ਅੱਗੇ ਗੱਡੀ ਲੋਡ, ਟਾਈਮ ਵੀ ਆਪਣਾ ਸਵੇਰ ਸਵੇਰ ਦਾ। ਸੋ ਇੱਥੇ ਆਪਾਂ ਨਾ ਜੀ ਇਹ ਜਿਸ ਤਰ੍ਹਾਂ ਵੀ ਲੋਡ ਆਪਾਂ ਤੁਹਾਨੂੰ ਦੱਸਿਆ ਕਿ ਲੱਕੜਾਂ ਦਾ, ਸੋ ਆਪਾਂ ਨੂੰ ਦੋਨੇ ਸਾਈਡਾਂ ਖੋਲ੍ਹਣੀਆਂ ਪੈਣੀਆਂ, ਚੰਗੀ ਆਊਗੀ ਮਿਹਨਤ। ਤੋ ਮਿਹਨਤ ਤਾਂ ਆਉਂਦੀ ਆਉਂਦੀ ਇਸ ਕੰਮ 'ਚ। ਤੇ ਆ ਗੋਰੀ ਕਰ ਰਹੀ ਆ ਆਪਣੀ ਗੱਡੀ ਲੋਡ ਤੇ ਆਪ ਹੀ ਆਪਣੇ ਹਿਸਾਬ ਨਾਲ ਕਰ ਰਹੀ ਸੈਟਿੰਗ। ਇਹ ਗੱਲ ਹੈ, ਇੱਥੇ ਦੇ ਲੋਕ ਚੰਗੇ ਨੇ, ਹੈਲਪ ਕਰਦੇ ਨੇ ਵੀ ਲੋਡ, ਕਿਉਂਕਿ ਜੇ ਖਰਾਬ ਹੋਵੇ ਤਾਂ ਇਹਨਾਂ ਦੀ ਵੀ ਜ਼ਿੰਮੇਵਾਰੀ ਹੈ ਨਾ। ਸੋ ਵਧੀਆ ਢੰਗ ਨਾਲ ਲੋਕੀ ਲੋਡਿੰਗ ਕਰਵਾਉਂਦੇ ਨੇ ਇੱਥੇ ਦੇ ਲੋਕਲ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ। ਸੋ ਗੋਰੀ ਨੇ ਆਪਣਾ ਕਰ ਦਿੱਤਾ ਜੀ ਟਰੱਕ ਲੋਡ। ਸੋ ਬੈਲਟਾਂ ਮਾਰਤੀਆਂ ਆਪਾਂ, ਬੈਲਟਾਂ ਮਾਰ ਕੇ ਤੇ ਵੀਡੀਓ ਬਣਾਈ ਆ। ਉਹ ਕਹਿੰਦੇ ਬਾਹਰ ਜਾ ਕੇ ਚੈੱਕ ਵੀ ਕਰਾਂਗੇ ਵੀ ਬੈਲਟਾਂ ਵੱਜੀਆਂ ਨੇ। ਸੇਫਟੀ ਫਸਟ ਹੈ ਇੱਥੇ ਯੂਰਪ ਦੇ ਵਿੱਚ, ਇਹ ਗੱਲ ਹੈ ਸਾਰੇ ਪਾਸੇ ਹੀ ਆ ਉੱਦਾਂ ਪੂਰੀ ਦੁਨੀਆ 'ਚ। ਤੇ ਸੋ ਇੱਥੇ ਵੀ ਸਟ੍ਰਿਕਟ ਹੀ ਆ।
ਸਾਰੇ ਪਾਸੇ ਹੀ ਆ। ਸੋ ਬਾਹਰ ਆਏ ਆ ਜੀ ਆਪਾਂ। ਸੋ ਆਪਾਂ ਨੂੰ ਗਾਵਾਂ ਚੱਲ ਰਹੀਆਂ ਨਾਲ ਦੇਖ ਕੇ ਆ ਗਈ ਯਾਦ ਪੰਜਾਬ ਦੀ ਵੀ ਮੱਝਾਂ ਮੈਂ ਵੀ ਛੋਟਾ ਹੁੰਦਾ ਚਰਾਉਂਦਾ ਰਿਹਾ, ਚਲਾਉਂਦਾ ਨਹੀਂ ਰਿਹਾ, ਹੁਣ ਚਲਾਉਂਦਾ ਹੀ ਆਉਂਦਾ ਮੂੰਹ 'ਚ, ਚਰਾਉਂਦਾ ਰਿਹਾ ਮੱਝਾਂ। ਸੋ ਇੱਥੇ ਇੱਕ ਚੀਜ਼ ਹੋਰ ਦਿਖਾਉਂਦੇ ਆ ਜੀ ਆਪਣਾ, ਜਿਵੇਂ ਕਿ ਆ ਮਸ਼ੀਨ ਦੇ ਵਿੱਚ ਘੁੰਮ ਰਿਹਾ ਨਾ ਡੰਡਾ ਜਿਹਾ, ਇਹ ਆਪਣੇ ਕੰਪਨੀ ਦੇ ਡਿਸਪੈਚਰ ਆਪਣਾ ਕੱਲ੍ਹ ਦਾ ਦੇਖ ਰਹੇ ਆ, ਕੱਲ੍ਹ ਕਿੰਨੇ ਘੰਟੇ ਗੱਡੀ ਚਲਾਈ, ਕਿੰਨੀ ਰੈਸਟ ਲਈ, ਕਦੋਂ ਰਾਤ ਰੁਕੇ, ਕਿੰਨੇ ਸਵੇਰੇ ਆਪਾਂ ਗੱਡੀ ਚਾਲੂ ਕੀਤੀ ਤੇ ਸ਼ਿਫਟ ਸਟਾਰਟ ਕੀਤੀ। ਸੋ ਅੱਗੇ ਆਪਾਂ ਹੁਣ ਇਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਇੱਥੇ ਕਿਵੇਂ ਰੋਟੀ ਪਾਣੀ ਕਰੀਦਾ, ਕੱਪੜੇ ਧੋਣੇ, ਰਹਿਣਾ, ਖਾਣਾ ਪੀਣਾ ਗੱਡੀ ਦੇ ਵਿੱਚ ਹੀ ਆ ਨਾ। ਜਿਵੇਂ ਤੁਹਾਨੂੰ ਪਤਾ ਹੋਣਾ ਵੀ ਯੂਰਪ ਦੇ ਵਿੱਚ ਹੀ ਰਹਿਣਾ ਪੈਂਦਾ, 3-3, 4-4 ਮਹੀਨੇ, 6-6 ਮਹੀਨੇ ਵੀ ਰਹਿਣਾ ਪੈਂਦਾ। ਸੋ ਇੱਥੇ ਆਪਾਂ ਇਸ ਤਰ੍ਹਾਂ ਪੰਪਾਂ ਦੇ ਉੱਤੇ ਹੀ ਸਾਰਾ ਕੁਛ ਹੁੰਦਾ, ਇੱਥੇ ਹੀ ਨਹਾਈਦਾ, ਇੱਥੋਂ ਹੀ ਪਾਣੀ ਭਰੀਦਾ, ਇੱਥੇ ਹੀ ਕੱਪੜੇ ਧੋਈਦੇ ਆ, ਇੱਥੇ ਹੀ ਆਪਣਾ ਭਾਂਡੇ ਧੋਈਦੇ, ਇੱਥੇ ਰੋਟੀ ਪਾਣੀ ਬਣਾਈਦਾ। ਸੋ ਪਾਰਕਿੰਗਾਂ 'ਚ ਹੀ ਹੁੰਦਾ ਸਾਰਾ ਸਿਸਟਮ। ਸੋ ਉਹ ਸਾਹਮਣੇ ਮਸ਼ੀਨ ਆ, ਇੱਥੇ ਕੱਪੜੇ ਧੋਵਾਂਗੇ, ਇੱਥੇ ਟਾਈਮ ਹੈ ਹੁਣ ਆਪਣੇ ਕੋਲ। ਸੋ ਸਾਰਾ ਕੁਛ ਇੱਦਾਂ ਹੀ ਹੁੰਦਾ ਜੀ, ਰੋਡ 'ਤੇ ਹੀ ਹੁੰਦਾ ਸਾਰਾ ਕੁਛ। ਫਰਾਂਸ ਦੇ ਵਿੱਚ ਬਹੁਤ ਸਹੂਲਤਾਂ ਆ, ਜੇ ਤੁਸੀਂ ਆਓ ਤਾਂ ਫਰਾਂਸ ਵਾਲੀ ਲਾਈਨ ਮਿਲੇ ਤਾਂ ਕੰਪਨੀ ਨੂੰ ਕਹਿ ਕੇ ਦੇਖਿਓ, ਇਹ ਲਾਈਨ ਵਧੀਆ ਆ। ਸੋ ਇਹ ਆ ਜੀ ਆਪਣਾ ਰੋਡ 'ਤੇ ਜਿਵੇਂ ਕਿ statue of Liberty the. So US ਨੂੰ ਵੀ ਇਹ ਦਿੱਤਾ ਸੀ ਫਰਾਂਸ ਵਾਲਿਆਂ ਨੇ, ਫਰਾਂਸ ਵਾਲਿਆਂ ਨੇ ਗਿਫਟ ਕੀਤਾ ਸੀ ਸਟੈਚੂ ਆਫ ਲਿਬਰਟੀ। ਸੋ ਇਸ ਤੋਂ ਬਾਅਦ ਇੱਕ ਰੰਗ ਹੋਰ ਹੈ ਜੀ, ਜੋ ਆ ਕਿ ਆਪਣਾ ਪੰਪ 'ਤੇ ਆਪਾਂ ਤੁਹਾਨੂੰ ਦਿਖਾਵਾਂਗੇ ਤੇਲ ਪਾਉਣ ਵਾਲੀ ਵੀ ਕਈ ਵਾਰੀ ਕਿੱਦਾਂ ਦਾ ਬਣ ਜਾਂਦਾ ਸੀਨ। ਸੋ ਆਜੋ ਉਸ 'ਤੇ ਆਪਾਂ ਤੁਹਾਨੂੰ ਮਿਲਦੇ ਹਾਂ। ਜਿੰਨਾ ਸੋਹਣਾ ਲੱਗਦਾ ਯੂਰਪ, ਓਨਾ ਟਰੱਕਾਂ ਵਾਲਿਆਂ ਨੂੰ ਪੰਗਾ ਵੀ ਆ। ਸੋ ਇੱਥੇ ਆ ਜੀ ਉਹ ਸੀਨ, ਪੰਪ 'ਤੇ ਆਪਾਂ ਨੂੰ ਗੱਡੀਆਂ ਬਹੁਤ ਲਾਈਨ ਦੇ ਵਿੱਚ ਲੱਗੀਆਂ, ਰੋਡ ਬਲੋਕ ਹੋਇਆ ਹੋਇਆ, ਅੱਗੇ ਪੰਪ 'ਤੇ ਜਗ੍ਹਾ ਨਹੀਂ ਹੋਣੀ ਹੈ ਨਾ ਜਿਹੜਾ ਇੱਥੇ ਪਿੱਛੇ ਲੱਗੀਆਂ। ਸੋ ਜਗ੍ਹਾ ਦਾ ਬਹੁਤ ਇੱਥੇ ਮਸਲਾ ਆ, ਬਹੁਤ ਪ੍ਰੋਬਲਮ ਆ, ਜਗ੍ਹਾ ਨਹੀਂ ਹੁੰਦੀ ਪੱਧਰੀ ਟਰੱਕ ਨੂੰ ਤਾਂ ਬਹੁਤ ਖਾਸ ਤੌਰ 'ਤੇ। ਸੋ ਇਸ ਤਰ੍ਹਾਂ ਦੀ ਹੁੰਦੀ ਹੈ ਜੀ ਇੱਥੇ ਦੀ ਜ਼ਿੰਦਗੀ। ਸੋ ਇੱਥੇ ਰੋਡ ਬਲੋਕ ਸੀ, ਸੋ ਆਪਾਂ ਇੱਥੋਂ ਗੱਡੀ ਕੱਢ ਕੇ ਦੂਜੀ ਸਾਈਡ 'ਤੇ ਲਾਤੀ ਤਾਂ ਜੋ ਪਿੱਛੇ ਕ੍ਰੋਸ ਹੋ ਜਾਣ ਕਾਰਾਂ ਅਤੇ ਰੋਡ ਕਲੀਅਰ ਹੋ ਜੇ। ਸੋ ਆਹ ਆ ਜੀ ਤੁਹਾਡੇ ਸਾਹਮਣੇ, ਇੱਥੇ ਜਿੰਨਾ ਟਾਈਮ ਵੇਸਟ ਹੋਊਗਾ ਹੁਣ ਉਨਾ ਹੀ ਨੁਕਸਾਨ ਆ, ਉਨਾ ਹੀ ਲੇਟ ਰਾਤ ਨੂੰ ਰੁਕਣਾ, ਉਨਾ ਹੀ ਆਪਣਾ ਸਾਰਾ ਇੱਕ ਗੜਬੜ ਹੋ ਜਾਂਦਾ ਸਾਰਾ ਸਿਸਟਮ। ਸੋ ਇਹ ਗੱਡੀ ਵੀ ਆਪਣੀ ਮਨਵਿਸਟਾ ਕੰਪਨੀ ਦੀ ਆ। ਸੋ ਆਹ ਪੰਪ ਆ ਅਤੇ ਇੱਦਾਂ ਦਾ ਇੱਥੇ ਹੋ ਜਾਂਦਾ ਸੀਨ। ਸੋ ਨਿਕਲ ਆਏ ਆ ਜੀ ਆਪਾਂ, ਫਰੈਂਕਫਰਟ ਆ ਗਏ ਜਰਮਨੀ ਦੇ ਵਿੱਚ, ਇਹ ਆ ਏਅਰਪੋਰਟ। ਸੋ ਜਹਾਜ਼ ਇੱਥੇ ਵੀ ਜਦੋਂ ਚੜ੍ਹਦੇ ਉਤਰਦੇ ਆ ਅਤੇ ਦੇਖ ਕੇ ਫੀਲਿੰਗ ਤਾਂ ਆਉਂਦੀ ਇੱਕ ਵਾਰੀ ਪੂਰੀ ਜਰਮਨੀ ਵਾਲੀ। ਸੋ ਇਹ ਆਪਾਂ ਜੀ ਜਾ ਰਹੇ ਹਾਂ ਆਪਾਂ ਜਿਵੇਂ ਕਿ ਜਰਮਨੀ। ਸੋ ਦੱਸਿਓ ਜੀ ਤੁਸੀਂ ਵੀ ਕਿੱਥੋਂ ਆਪਣੀ ਵੀਡੀਓ ਨੂੰ ਦੇਖ ਰਹੇ ਆ। ਜੇ ਤੁਸੀਂ ਟਰੱਕ ਚਲਾ ਰਹੇ ਹੋ ਤਾਂ ਦੱਸਿਓ ਕਿਸ ਕੰਟਰੀ ਤੋਂ ਵੀਡੀਓ ਦੇਖ ਰਹੇ ਹੋ। ਜੇ ਨਹੀਂ ਹੋ, ਜੇ ਤੁਸੀਂ ਟਰੱਕ ਡਰਾਈਵਰ ਬਣਨਾ ਚਾਹੁੰਦੇ ਆ, ਸੋ ਕਮੈਂਟ ਕਰਿਓ ਜੀ ਟਰੱਕ, ਜਾਂ ਮੈਨੂੰ ਮੈਸੇਜ ਵੀ ਕਰੋਗੇ ਤਾਂ ਜਿੰਨੀ ਵੀ ਹੈਲਪ ਹੋਊਗੀ ਆਪਾਂ ਤੁਹਾਡੀ ਕਰਾਂਗੇ। ਸੋ ਦੱਸਿਓ ਵੀਡੀਓ ਕਿਸ ਤਰ੍ਹਾਂ ਦੀਆਂ ਆਪਣੀਆਂ ਤੁਹਾਨੂੰ ਲੱਗਦੀਆਂ ਨੇ।
ਦੱਸਿਓ ਜੀ। ਤੇ ਜਿਵੇਂ ਜਹਾਜ਼ ਆ ਇੱਕ ਆਪਣਾ ਉਤਰ ਵੀ ਰਿਹਾ ਨੇ, ਸੋ ਇਦਾਂ ਹੀ ਆ ਜੀ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂਗੇ, ਉਹ ਵੀ ਫੇਰ ਆਪਣੀ ਉਹ ਪਾਰਟ ਹੈ ਜ਼ਿੰਦਗੀ ਦਾ। ਸੋ ਇੱਥੇ ਆਪਾਂ ਰੁਕੇ ਹੀ, ਦਾੜ੍ਹੀ ਕਟਾ ਕੇ ਆਵਾਂਗੇ, ਉਹ ਟਾਈਮ ਮਿਲਿਆ ਕਿਉਂਕਿ ਗੱਡੀ ਜਿੱਥੇ ਆਪਾਂ ਕਰਨੀ ਖਾਲੀ, ਉੱਥੇ ਵੀ ਆਪਾਂ ਨੂੰ ਜਗ੍ਹਾ ਨਹੀਂ ਮਿਲੀ, ਗੱਡੀ ਹੋਣੀ ਸਵੇਰੇ ਖਾਲੀ। ਸੋ ਗੱਡੀ ਆਪਾਂ ਇੱਥੇ ਲਾਈ ਆ ਜੀ, ਇੱਥੇ ਇੱਕ ਤਾਂ ਗਰੋਸਰੀ ਲੈ ਕੇ ਆਵਾਂਗੇ ਹੁਣ, ਹੈ ਨਾ ਜੀ। ਸੋ ਆਪਾਂ ਜਿਵੇਂ ਤੁਹਾਨੂੰ ਦਿਖਾਇਆ ਵੀ ਪੰਪਾਂ 'ਤੇ ਪਾਣੀ ਭਰ ਕੇ, ਭਾਂਡੇ ਧੋ ਕੇ ਆਪਾਂ ਤਿਆਰੀ ਕਰ ਲਈ। ਇੱਥੋਂ ਗਰੋਸਰੀ ਲਿਆਵਾਂਗੇ, ਆਪਣੀਆਂ ਸਬਜ਼ੀਆਂ ਸੁਬਜ਼ੀਆਂ, ਦੁੱਧ ਦਹੀਂ ਲਿਆਵਾਂਗੇ ਤਾਂ ਜੋ ਅੱਗੇ ਹਫ਼ਤੇ ਦਾ ਫਿਰ ਵਧੀਆ ਨਿਕਲ ਜੇ ਸਿਸਟਮ। ਸੋ ਇਸ ਤਰ੍ਹਾਂ ਟਾਈਮ ਕਰਨਾ ਪੈਂਦਾ, ਯਾਨੀ ਕਿ ਪਤਾ ਹੀ ਨਹੀਂ ਦਿਨ ਆਪਣਾ ਕਿੱਥੇ ਹੋਣਾ, ਰਾਤ ਕਿੱਥੇ ਹੋਣੀ, ਸ਼ਹਿਰ ਕਿਹੜਾ ਹੋਣਾ, ਸਿਟੀ ਕਿਹੜੀ, ਪਿੰਡ ਕਿਹੜਾ ਹੋਣਾ। ਯੂਰਪ ਦੇ ਵਿੱਚ ਜੇ ਕੰਮ ਕਰੋਗੇ ਨਾ, ਬਸ ਪਤਾ ਹੀ ਨਹੀਂ ਹੋਣਾ ਕੀ ਹੋਣਾ ਵੀ ਕਈ ਵਾਰੀ ਤੁਹਾਨੂੰ ਕਿਲੋ ਕਿਲੋ, 2-2 ਕਿਲੋਮੀਟਰ ਤੁਰ ਕੇ ਸਮਾਨ ਲਿਆਉਣਾ ਪੈ ਸਕਦਾ, ਤੇ ਕਈ ਵਾਰੀ 100 ਮੀਟਰ ਦੇ ਸਾਹਮਣੇ ਮਾਰਕੀਟ ਹੁੰਦੀ ਆ। ਆਹ ਹੁਣ ਆਪਣੇ ਕੋਲ 300 ਮੀਟਰ ਤੇ ਆ, ਪਿੱਛੇ ਆ ਨਾਲ ਹੀ ਰੋਡ ਕ੍ਰੋਸ ਕਰਕੇ ਥੱਲੇ ਉਹਦੀ ਕਰਾਂਗੇ ਆਪਾਂ। ਸੋ ਸਮਾਨ ਆਪਾਂ ਲਿਆਂਦਾ ਹੀ, ਉੱਥੋਂ ਲਾਗੇ ਮਿਲ ਗਿਆ ਆਪਾਂ ਨੂੰ। ਸੋ ਇਸ ਤਰ੍ਹਾਂ ਦੀ ਹੁੰਦੀ ਹੈ ਜੀ ਲਾਈਫ, ਕੁਛ ਵੀ ਨਹੀਂ ਪਤਾ ਹੁੰਦਾ, ਅਨਸਰਟਨ ਆ ਤੁਹਾਡਾ ਕਿੱਥੇ ਹੋਣਾ ਤੁਸੀਂ, ਕਿੱਦਾਂ ਦਾ ਤੁਹਾਡਾ ਹੋਣਾ ਸਿਸਟਮ ਹੈ ਨਾ, ਦਿਨ ਕਿੱਦਾਂ ਦਾ ਲੰਘਣਾ, ਸਭ ਰੱਬ ਆਸਰੇ ਹੀ ਆ। ਇੱਦਾਂ ਦੀ ਹੁੰਦੀ ਹੈ ਜੀ ਇੱਥੇ ਦੀ ਜ਼ਿੰਦਗੀ। ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਜ਼ਿੰਦਗੀ। ਸੋ ਇੱਥੇ ਆਪਾਂ ਨੂੰ ਹੁਣ ਹੋ ਗਈ ਹੈ ਜੀ ਇੱਥੇ ਰਾਤ, ਇੱਥੇ ਸੁੱਤੇ ਸੀ ਗੱਡੀ ਦੇ ਵਿੱਚ ਤੇ ਇੱਥੇ ਚੜ੍ਹ ਗਿਆ ਦਿਨ ਤੇ ਦਿਨ ਰਾਤ ਦੀ ਹੋ ਗਈ ਫੋਟੋ। ਫਿਰ ਆਪਾਂ ਇੱਥੋਂ ਨਿਕਲ ਗਏ, ਗੱਡੀ ਖਾਲੀ ਕਰਨੀ ਹੈ ਜਿੱਥੇ। ਸੋ ਇਸ ਤਰ੍ਹਾਂ ਦੀ ਜ਼ਿੰਦਗੀ ਹੈ ਜੀ ਬਸ।